ਪਿੰਡ ਆਨੰਦਗੜ੍ਹ, ਮੈਂ ਕ੍ਰਿਸ਼ੀ ਪਸ਼ੂ ਸਖੀ ਸੰਦੀਪ ਕੌਰ ਤੇ ਮੈਨੂੰ ਪਿੰਡ ਫੱਗੂ ਵਾਲੇ ਵਿਖੇ ਪਸ਼ੂ ਸਖੀ ਦੀ ਟ੍ਰੇਨਿੰਗ ਮਿਲੀ ਹੈ। ਮੈਡਮ ਕਰਮਜੀਤ ਕੌਰ ਨੇ ਦਿੱਤੀ ਹੈ। ਸਾਡਾ ਈ ਗੋਪਾਲਿਆ ਦਾ ਇੱਕ ਪ੍ਰੋਗਰਾਮ ਐਪ ਡਾਊਨਲੋਡ ਕਰਵਾਇਆ ਤੇ ਜਿਹਦੇ ਵਿੱਚ ਸਾਨੂੰ ਪਸ਼ੂਆਂ ਦੀ ਕਾਫੀ ਬਿਮਾਰੀਆਂ ਬਾਰੇ ਤੇ ਇਲਾਜ ਬਾਰੇ ਪਤਾ ਲੱਗਿਆ, ਜੋ ਅਸੀਂ ਆਪਣੇ ਪਿੰਡ ਜਾ ਕੇ ਇਹਨਾਂ ਦਾ ਇਲਾਜ ਅ- ਘਰੇਲੂ ਤਰੀਕਿਆਂ ਨਾਲ ਕਰਵਾ ਸਕਦੇ ਹਾਂ।
ਐਪ
ਬਹੁਤ
ਸਾਰੇ ਭੈਣਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਰਾਜ ਕੌਰ ਸਕਰੌਦੀ ਜੀ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਮੇਰੇ ਗਰੁੱਪ ਦਾ ਨਾਮ ਗੁਰੂ ਰਾਮਦਾਸ ਅਜੀਵਿਕਾ ਹੈ ਜੀ ਤੇ ਅੱਜ ਅਸੀਂ ਪਿੰਡ ਫੱਗੂਵਾਲਾ ਵਿੱਚ ਟ੍ਰੇਨਿੰਗ ਲੈਣ ਆਏ ਪਸ਼ੂ ਸਖੀਆਂ ਦੀ। ਸਾਡਾ ਟ੍ਰੇਨਿੰਗ ਦਾ ਤੀਸਰਾ ਦਿਨ ਹੈ, ਜਿਸ ਵਿੱਚ ਸਾਨੂੰ ਕਰਮਜੀਤ ਕੌਰ ਮੈਡਮ ਜੀ ਨੇ, ਰਤੋਕੀ ਨੇ ਪਸ਼ੂ ਸਖੀਆਂ ਦੀ ਟ੍ਰੇਨਿੰਗ ਦਿੱਤੀ, ਜਿਸ ਵਿੱਚ ਸਾਨੂੰ ਈ ਗੋਪਾਲਾ ਐਪ ਡਾਊਨਲੋਡ ਕਰਵਾਈ, ਸਾਨੂੰ ਉਹਨਾਂ ਦੀਆਂ ਪਸ਼ੂਆਂ ਦੀਆਂ ਬਿਮਾਰੀਆਂ ਬਾਰੇ ਦੱਸਿਆ ਅਤੇ ਹੋਰ ਵੀ ਕਈ ਘਰੇਲੂ ਬਿਮਾਰੀਆਂ ਬਾਰੇ ਦੱਸਿਆ ਗਿਆ।
ਘਰੇਲੂ ਉਪਚਾਰ ਦਾ ਤਰੀਕਾ ਦੱਸਿਆ ਗਿਆ।
ਘਰੇਲੂ ਉਪਚਾਰ ਦਾ ਤਰੀਕਾ ਦੱਸਿਆ ਗਿਆ।
ਉਧਰ ਚਲੇ ਚਲੋ, ਉੱਥੇ ਜਗ੍ਹਾ ਤੇ ਜਾਈ ਚਲੋ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਆ ਜੀ, ਪਿੰਡ ਸੰਗਤਪੁਰਾ ਜੀ, ਬਲਾ- ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ। ਸਾਨੂੰ ਅੱਜ ਤੀਸਰਾ ਦਿਨ ਆ ਸਾਡਾ ਟ੍ਰੇਨਿੰਗ ਦਾ ਜੀ। ਸਾਨੂੰ ਮੈਡਮ ਰਤੋਲੀ ਵਾਲੇ ਨੇ, ਕਰਮਜੀਤ ਜੀ ਨੇ ਟ੍ਰੇਨਿੰਗ ਦਿੱਤੀ ਹੈ ਜੀ ਅਤੇ ਸਾਨੂੰ ਬਿਮਾਰੀਆਂ ਬਾਰੇ, ਪਸ਼ੂਆਂ ਦੇ ਬਾਰੇ ਦੱਸਿਆ ਗਿਆ ਜੀ, ਜਿਵੇਂ ਕਿ ਦੁੱਧ 'ਚ ਗੰਢਾਂ ਬਣ ਜਾਂਦੀਆਂ ਨੇ, ਉਹਨਾਂ ਬਾਰੇ ਦੱਸਿਆ ਗਿਆ ਜੀ, ਅਤੇ ਮੂੰਹ ਖੁਰ ਬਾਰੇ ਅਤੇ ਗਲ ਘੋਟ ਦੇ ਬਾਰੇ ਅਤੇ ਅਤੇ ਟੀਕਾਕਰਨ ਬਾਰੇ ਦੱਸਿਆ ਗਿਆ ਜੀ ਅਤੇ ਆਹੀ।
ਬਹੁਤ ਵਧੀਆ।
ਨਮਸਤੇ ਜੀ, ਮੇਰਾ ਨਾਮ ਸੰਧਿਆ ਦੇਵੀ ਹੈ, ਮੇਰਾ ਪਿੰਡ ਬਖਤਪੁਰਾ ਹੈ। ਅਸੀਂ ਪਿੰਡ ਫੱਗੂਵਾਲ ਵਿਖੇ ਤਿੰਨ ਦਿਨ ਹੋ ਗਏ ਟ੍ਰੇਨਿੰਗ ਲੈਂਦਿਆਂ ਨੂੰ। ਸਾਨੂੰ ਮੈਡਮ ਨੇ, ਕਰਮਜੀਤ ਮੈਡਮ ਨੇ ਬਹੁਤ ਵਧੀਆ ਟ੍ਰੇਨਿੰਗ ਲਈ ਹੈ ਜੀ। ਤਿੰਨ ਦਿਨ ਹੋ ਗਏ, ਨੌ ਤੋਂ ਲੈ ਕੇ ਅਸੀਂ ਸਾਢੇ ਤਿੰਨ ਵਜੇ ਤੱਕ ਲੈਂਦੇ ਹਾਂ ਜੀ।
ਵਧੀਆ।
ਫਿਰ ਉਹਦੇ ਵਿੱਚ ਸਾਨੂੰ ਪਸ਼ੂਆਂ ਦੀ ਨਸਲ ਬਾਰੇ ਜੀ ਅਤੇ ਪਸ਼ੂਆਂ ਦੇ ਖਾਣ ਪੀਣ ਬਾਰੇ, ਉਹਨਾਂ ਦੇ ਨਸਲ, ਪਸ਼ੂ ਖਰੀਦਣ ਤੋਂ ਪਹਿਲਾਂ ਉਹਨਾਂ ਨੂੰ ਕਿਆ ਕਿਆ ਚਾਹੀਦਾ ਹੈ, ਸਾਨੂੰ ਕਿਆ ਕਿਆ ਪਛਾਣ ਹੋਣੀ ਚਾਹੀਦੀ ਹੈ ਜੀ, ਸਾਨੂੰ ਸਾਰਾ ਕੁਛ ਦੱਸਿਆ ਜੀ। ਅਤੇ ਫੋਨ 'ਤੇ ਸਾਨੂੰ ਈ ਗੋਪਾਲਾ ਐਪ ਉਹ ਵੀ ਡਾਊਨਲੋਡ ਕਰਵਾਇਆ ਜੀ, ਤਾਂ ਕਿ ਉਹਦੇ ਵਿੱਚ ਸਾਨੂੰ ਜ਼ਿਆਦਾ ਜਾਣਕਾਰੀ ਮਿਲੇ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਕੌਰ, ਪਿੰਡ ਕਾਕੜਾ ਜੀ। ਮੈਂ ਭਵਾਨੀਗੜ੍ਹ ਬਲਾਕ ਦੀ ਪਸ਼ੂ ਸਖੀ ਹਾਂ। ਸਾਨੂੰ ਕਰਮਜੀਤ ਮੈਡਮ ਨੇ ਪਸ਼ੂਆਂ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਦੀ ਨਸਲਾਂ ਬਾਰੇ ਦੱਸਿਆ ਅਤੇ ਉਹਨਾਂ
ਉਹਨਾਂ ਦੀਆਂ ਨਸਲਾਂ ਨਸਲਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਸਾਨੂੰ।
ਉਹਨਾਂ ਦੀਆਂ ਨਸਲਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਦੀਆਂ ਬਿਮਾਰੀਆਂ ਬਾਰੇ ਦੱਸਿਆ ਗਿਆ।
ਉਹਦਾ ਬਚਾਅ ਦਾ ਤਰੀਕਾ ਦੱਸਿਆ ਗਿਆ ਜੀ।
ਅਤੇ ਸਾਨੂੰ ਈ ਗੋਪਾਲਾ ਐਪ ਡਾਊਨਲੋਡ ਕਰਵਾਈ ਗਈ।
ਓਕੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਕੌਰ ਜੀ, ਪਿੰਡ ਮਟਰਾ ਜੀ, ਬਲਾਕ ਭਵਾਨੀਗੜ੍ਹ ਜੀ, ਜ਼ਿਲ੍ਹਾ ਸੰਗਰੂਰ ਜੀ। ਅਸੀਂ ਪਿੰਡ ਫੱਗੂ ਵਾਲੇ ਵਿਖੇ ਤਿੰਨ ਦਿਨ ਟ੍ਰੇਨਿੰਗ ਲਾਈ ਹੈ ਜੀ ਮੈਡਮ ਕਰਮਜੀਤ ਕੌਰ ਜੀ। ਟ੍ਰੇਨਿੰਗ ਲੈ ਕੇ ਬਹੁਤ ਵਧੀਆ ਲੱਗਿਆ ਜੀ ਸਾਨੂੰ ਤੇ ਡੰਗਰਾਂ ਬਾਰੇ ਜਾਣਕਾਰੀ ਦਿੱਤੀ ਜੀ, ਨਸਲਾਂ ਬਾਰੇ ਜੀ, ਤੇ ਉਹਨਾਂ ਦਾ ਸਭ
ਸਾਡੇ ਸਵਾਲਾਂ ਜਵਾਬਾਂ ਦੇ ਜੋ ਇਹਨਾਂ ਦੇ ਸਵਾਲ ਜਵਾਬ ਸੀ ਜੀ, ਉਹਨਾਂ ਦੇ ਜਵਾਬ ਦਿੱਤੇ ਗਏ ਜੀ। ਮੇਰੀ ਟ੍ਰੇਨਿੰਗ ਲੱਗੀ ਹੈ ਜੀ ਐਨ ਡੀ ਡੀ ਬੀ ਆਪਣਾ ਆਨੰਦ ਦੇ ਵਿੱਚ। ਅਸੀਂ ਉਦੋਂ ਇੱਕ ਹਫ਼ਤੇ ਦੀ ਟ੍ਰੇਨਿੰਗ ਲਾ ਕੇ ਆਏ ਸੀ ਤੇ ਸਾਡੀਆਂ ਡਿਊਟੀਆਂ ਲੱਗੀਆਂ ਨੇ ਜੀ ਹੁਣ ਵੱਖ-ਵੱਖ ਬਲਾਕਾਂ ਦੇ ਵਿੱਚ, ਬਲਾਕ ਵੱਖ-ਵੱਖ ਪਿੰਡਾਂ ਤੋਂ ਕ੍ਰਿਸ਼ੀ ਸਖੀਆਂ ਨੇ ਜੋ ਇਸ ਟਾਈਮ ਪਸ਼ੂ ਸਖੀ ਦਾ ਵੀ ਕੰਮ ਕਰ ਰਹੀਆਂ ਨੇ, ਤੇ ਉਹਨਾਂ ਨੂੰ ਸਹੀ ਜਾਣਕਾਰੀ ਦੇ ਕੇ ਤੇ ਸਹੀ ਜਾਗਰੂਕ ਕਰਕੇ ਜੀ ਉਹਨਾਂ ਨੂੰ ਆਪਣੇ ਪਿੰਡਾਂ ਵਿੱਚ ਵਧੀਆ ਸਹੀ ਤਰੀਕੇ ਨਾਲ ਕੰਮ ਕਰਨ ਦਾ ਜਿਹੜੀ ਜਾਣਕਾਰੀ ਹੈ ਜੀ ਉਹ ਦਿੱਤੀ ਗਈ ਹੈ। ਸਾਡੀ ਕੋਸ਼ਿਸ਼ ਹੈ ਵੀ ਜਿਹੜੀਆਂ ਜੋ ਅਸੀਂ ਆਨੰਦ ਤੋਂ ਐਨ ਡੀ ਡੀ ਬੀ ਤੋਂ ਟ੍ਰੇਨਿੰਗ ਲੈ ਕੇ ਆਏ ਹਾਂ, ਅਸੀਂ ਉਹਨਾਂ ਦਾ ਸਹੀ ਜਿਹੜਾ ਮਤਲਬ ਸਾਨੂੰ ਸਹੀ ਤਰੀਕੇ ਹੈ ਜੀ ਉਹ ਅਸੀਂ ਇਹਨਾਂ ਕੁੜੀਆਂ ਨੂੰ ਦੱਸ ਸਕੀਏ, ਤਾਂ ਕਿ ਜੋ ਆਪਣੇ ਪਿੰਡਾਂ ਦੇ ਵਿੱਚ ਉਹ ਸਹੀ ਤਰੀਕੇ ਨਾਲ ਕੰਮ ਕਰ ਸਕਣ। ਬਾਕੀ ਇਹ ਆਲ ਸਟਾਫ ਜਿਹੜੀਆਂ ਵੀ ਕੁੜੀਆਂ ਨੂੰ ਅਸੀਂ ਮਿਲਦੇ ਹਾਂ, ਇਹ ਭਵਾਨੀਗੜ੍ਹ ਦਾ ਬਲਾਕ ਹੈ ਜੀ ਫੱਗੂਆਣਾ, ਤਾਂ ਇੱਥੇ ਮਤਲਬ ਬਹੁਤ ਵਧੀਆ ਕੁੜੀਆਂ ਮਿਹਨਤੀ ਨੇ ਜੀ, ਬਹੁਤ ਵਧੀਆ ਇਹਨਾਂ ਨੇ ਆਪਣੀ ਟ੍ਰੇਨਿੰਗ ਲਈ। ਸਾਡੀ ਟਾਈਮਿੰਗ ਹੁੰਦੀ ਸੀ ਜੀ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਦੀ, ਤਾਂ ਬਹੁਤ ਵਧੀਆ ਕੁੜੀਆਂ ਨੇ ਟ੍ਰੇਨਿੰਗ ਲਈ ਸੀ। ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਕੁੜੀਆਂ ਜਿਹੜੀਆਂ ਨੇ ਅਲੱਗ-ਅਲੱਗ ਥਾਵਾਂ 'ਤੇ ਜਾ ਕੇ ਜਿੱਥੇ ਵੀ ਟ੍ਰੇਨਿੰਗ ਦੇਣ ਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਸਕਸੈਸਫੁਲ ਰਹਿਣ ਤੇ ਉਹ ਆਪਣੇ ਪੈਰਾਂ 'ਤੇ ਆਪ ਖੜੀਆਂ ਹੋ ਸਕਣ। ਅਸੀਂ ਧੰਨਵਾਦ ਕਰਦੇ ਹਾਂ ਜੀ ਐਨ ਆਰ ਐਲ ਐਮ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਆਉਣ ਦਾ ਜੀ ਮੌਕਾ ਦਿੱਤਾ। ਤਾਂ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
ਆਲ ਦਾ ਬੈਸਟ, ਬਹੁਤ ਸੋਹਣਾ।
ਜੀ।